ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ ਮੌਸਮ ਦੇ ਵਿੱਚ, ਮੌਸਮ ਜਿਹੜਾ ਵਾਤਾਵਰਨ ਇਸ ਵੇਲੇ ਖਰਾਬ ਹੈ, ਸਮੇਂ ਤੋਂ ਪਹਿਲਾਂ ਠੰਡ ਵੱਧ ਰਹੀ ਹੈ, ਧੁੰਦ ਬਣੀ ਹੋਈ ਹੈ ਵਾਤਾਵਰਨ ਦੇ ਵਿੱਚ, ਪ੍ਰਦੂਸ਼ਣ ਅਤੇ ਧੁੰਦ ਦੀ ਲਹਿਰ ਹੈ ਜਿਹੜੀ ਚਾਦਰ ਬਣੀ ਹੋਈ ਹੈ, ਉਹਨੇ ਕਹਿ ਦਈਏ ਵੀ ਸਮੇਂ ਤੋਂ ਪਹਿਲਾਂ ਠੰਡ ਵੀ ਲਿਆਂਦੀ ਹੈ। ਲਗਭਗ ਇੱਕ ਮਹੀਨਾ ਪਹਿਲਾਂ ਧੁੰਦ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਵਿੱਚ ਧੁੱਪ ਨਹੀਂ ਨਿਕਲ ਰਹੀ ਹੈ, ਜਿਹਦੇ ਨਾਲ ਆਮ ਜੀਵਨ ਵੀ ਥੋੜ੍ਹਾ ਬਹੁਤ ਪ੍ਰਭਾਵਿਤ ਹੋ ਰਿਹਾ ਅਤੇ ਖਾਸ ਤੌਰ 'ਤੇ ਕਿਸਾਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਫਸਲਾਂ ਦੇ ਉੱਪਰ ਬਿਮਾਰੀਆਂ ਦਾ ਹਮਲਾ ਵੱਧ ਗਿਆ ਹੈ ਸਮੇਂ ਤੋਂ ਪਹਿਲਾਂ ਠੰਡ ਆਉਣ ਕਰਕੇ, ਧੁੱਪ ਨਾ ਨਿਕਲਣ ਕਰਕੇ। ਸੋ ਇਹਦੇ ਸੰਬੰਧਿਤ ਹੀ ਜਾਣ ਵਿਚਾਰ ਤੁਹਾਡੇ ਨਾਲ ਸਾਂਝਾ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ, ਕੁਝ ਵਿਚਾਰ ਕਰਾਂਗੇ ਕਿ ਇਸ ਮੌਸਮ ਤੋਂ ਰਾਹਤ ਕਦੋਂ ਮਿਲ ਸਕਦੀ ਹੈ ਅਤੇ ਬਾਕੀ ਕਿਸਾਨਾਂ ਦੇ ਲਈ ਕੀ ਫਸਲਾਂ ਨੂੰ ਸੰਬੰਧਿਤ ਸੁਝਾਅ ਨੇ ਤਾਂ ਜੋ ਉਹ ਆਪਣੀਆਂ ਫਸਲਾਂ ਦੀ ਸਮੇਂ 'ਤੇ ਦੇਖਭਾਲ ਕਰ ਸਕਣ ਅਤੇ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਪਹਿਲਾਂ ਮੌਸਮ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਫਸਲਾਂ ਬਾਰੇ ਗੱਲ ਕਰਾਂਗੇ। ਸੋ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਆ ਜਾਵੇ ਤਾਂ ਜੋ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਆਪਣੇ ਚੈਨਲ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਜੁੜੇ ਹੋਏ ਨੇ। ਸੋ ਇਸੇ ਕਰਕੇ ਕਿਸਾਨਾਂ ਲਈ ਵੀ ਅਪਡੇਟ ਆਪਾਂ ਸਮੇਂ-ਸਮੇਂ ਤੇ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਪਹਿਲਾਂ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਪਹਿਲਾਂ ਵਾਤਾਵਰਨ ਵਿੱਚ ਜਿਹੜੇ ਪ੍ਰਦੂਸ਼ਣ ਦੀ ਲਹਿਰ ਚੜ੍ਹੀ ਹੋਈ ਸੀ, ਉਸ ਦੇ ਨਾਲ ਧੁੱਪ ਮੱਧਮ ਹੋਈ ਅਤੇ ਧੁੱਪ ਨਾ ਨਿਕਲਣ ਕਰਕੇ ਠੰਡ ਦਾ ਜ਼ੋਰ ਆ ਥੋੜ੍ਹਾ ਬਹੁਤ ਵਧਣਾ ਸ਼ੁਰੂ ਹੋਇਆ, ਕਿਉਂਕਿ ਦਿਨ ਦੇ ਟੈਂਪਰੇਚਰ ਡਿੱਗਣ ਲੱਗ ਗਏ। ਤੋਂ ਦਿਨ ਦੇ ਟੈਂਪਰੇਚਰ ਡਿੱਗਣ ਲੱਗੇ ਤਾਂ ਉਹਨਾਂ ਨੂੰ ਰੁਕਣ ਦਾ ਮੌਕਾ ਨਹੀਂ ਮਿਲਿਆ, ਨਾ ਹੀ ਟੈਂਪਰੇਚਰ ਵਿੱਚ ਕੋਈ ਵਾਧਾ ਹੋਣ ਦਾ ਸਮਾਂ ਮਿਲਿਆ, ਕਿਉਂਕਿ ਧੁੱਪ ਨਹੀਂ ਨਿਕਲ ਰਹੀ ਸੀ। ਸੋ ਮੌਸਮ ਸਰਦੀ ਵੱਲ ਵੱਧ ਰਿਹਾ ਹੈ। ਸੋ ਜਿਹਦੇ ਚੱਲਦੇ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਅਚਾਨਕ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਲਗਭਗ ਪਿਛਲੇ ਪਿਛਲੇ ਦਸ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਨੂੰ ਲਗਭਗ ਇਕੱਤੀ ਬੱਤੀ ਡਿਗਰੀ ਤੋਂ ਟੈਂਪਰੇਚਰ ਘੱਟ ਕੇ ਪੱਚੀ ਛੱਬੀ ਤੱਕ ਦੇਖਣ ਨੂੰ ਮਿਲਿਆ, ਯਾਨੀ ਕਿ ਛੇ ਤੋਂ ਲੈ ਕੇ ਸੱਤ ਅੱਠ ਡਿਗਰੀ ਤੱਕ ਜਿਹੜਾ ਤਾਪਮਾਨ ਆ ਪਿਛਲੇ ਦਸ ਕੁ ਦਿਨਾਂ ਦੇ ਵਿੱਚ ਡਾਊਨ ਆਇਆ ਹੈ, ਜਿਹੜਾ ਕਿ ਕਾਫੀ ਵੱਡਾ ਮਾਇਨਾ ਰੱਖਦਾ ਹੈ। ਛੇ ਸੱਤ ਡਿਗਰੀ ਟੈਂਪਰੇਚਰ ਡਿੱਗਣ ਨੂੰ ਅਕਸਰ ਤੌਰ 'ਤੇ ਦੇਖੀਏ ਤਾਂ ਇਹਨਾਂ ਦਿਨਾਂ ਵਿੱਚ ਪੰਦਰਾਂ ਤੋਂ ਵੀਹ ਪੱਚੀ ਦਿਨ ਲੱਗਦੇ ਨੇ। ਸੋ ਜਿਹੜੇ ਤਾਪਮਾਨ ਹੁਣ ਬਣੇ ਹੋਏ ਨੇ ਲਗਭਗ ਅੱਧ ਨਵੰਬਰ ਦੇ ਵਿੱਚ, ਤਾਂ ਅਜਿਹੇ ਤਾਪਮਾਨ ਨਵੰਬਰ ਦੇ ਆਖਰੀ ਹਫ਼ਤੇ ਵਿੱਚ ਦੇਖਣ ਨੂੰ ਮਿਲਦੇ ਨੇ ਅਤੇ ਧੁੰਦ ਜਿਹੜੀ ਦਸ ਤੋਂ ਪੰਦਰਾਂ ਦਸੰਬਰ ਨੂੰ ਪੈਂਦੀ ਹੈ, ਉਹ ਧੁੰਦ ਹੁਣ ਲਗਭਗ ਪੰਦਰਾਂ ਨਵੰਬਰ ਤੋਂ ਪੈਣੀ ਸ਼ੁਰੂ ਹੋ ਗਈ ਹੈ। ਸੋ ਮੌਸਮ ਕਹਿ ਦਈਏ ਵੀ ਆਪਾਂ ਵੀਹ ਤੋਂ ਤੀਹ ਦਿਨ ਅਗੇਤਾ ਚੱਲ ਰਿਹਾ ਹੈ, ਠੰਡ ਪਹਿਲਾਂ ਆ ਗਈ ਹੈ ਅਤੇ ਜਿਹਦੇ ਨਾਲ ਫਸਲਾਂ ਦੇ ਉੱਪਰ ਵੀ ਮਾੜਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਆਪਾਂ ਮੌਸਮ ਦੇ ਵਿੱਚ ਸੁਧਾਰ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੱਡਾ ਸੁਧਾਰ ਹੋਣ ਦੀ ਸੰਭਾਵਨਾ ਘੱਟ ਹੈ, ਕਿਉਂਕਿ ਟੈਂਪਰੇਚਰ ਇੱਕ ਵਾਰ ਡਾਊਨ ਆ ਚੁੱਕੇ ਨੇ, ਇਹਨਾਂ ਦੇ ਵਿੱਚ ਕੋਈ ਜ਼ਿਆਦਾ ਹੁਣ ਖਾਸ ਵਾਧਾ ਨਹੀਂ ਹੋਵੇਗਾ। ਹਾਲਾਂਕਿ ਆਉਂਦੇ ਦਿਨਾਂ ਵਿੱਚ ਮੌਸਮ ਥੋੜ੍ਹਾ ਜਿਹਾ ਸੁਧਾਰ ਦੇਖਣ ਨੂੰ ਮਿਲੂਗਾ, ਜਿਹੜਾ ਪੂਰਾ ਦਿਨ ਧੁੱਪ ਤਾਂ ਨਹੀਂ ਨਿਕਲਦੀ ਹੈ, ਧੁੰਦ ਦੇ ਵਿੱਚ ਹੀ ਮੌਸਮ ਨਿਕਲ ਜਾਂਦਾ ਹੈ ਬਿਨਾਂ ਧੁੱਪ ਤੋਂ, ਉਹਦੇ ਵਿੱਚ ਹਲਕੀ ਜਿਹੀ ਰਾਹਤ ਮਿਲੂਗੀ। ਦਿਨ ਦੇ ਵੇਲੇ ਆਪਾਂ ਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਮੌਸਮ ਥੋੜ੍ਹਾ ਬਹੁਤ ਸੁਧਰਿਆ ਹੋਇਆ ਦੇਖਣ ਨੂੰ ਮਿਲੂਗਾ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਸਤਾਰਾਂ ਤੋਂ ਬਾਅਦ ਅਠਾਰਾਂ ਉੱਨੀ ਨਵੰਬਰ ਤੋਂ, ਅਤੇ ਥੋੜ੍ਹਾ ਬਹੁਤ ਰਾਹਤ ਜ਼ਰੂਰ ਮਿਲੇਗੀ ਦਿਨ ਵੇਲੇ ਧੁੱਪ ਨਿਕਲਣ ਨਾਲ। ਅਤੇ ਉੱਥੇ ਹੀ ਫਸਲਾਂ ਦੀ ਗੱਲ ਕਰੀਏ, ਸਬਜ਼ੀਆਂ ਵਾਲੇ ਖਾਸ ਤੌਰ 'ਤੇ ਕਿਸਾਨ ਨੇ ਜਿਹੜੇ, ਜਿਵੇਂ ਆਲੂ ਵਾਲੇ ਹੋ ਗਏ, ਮਟਰ ਵਾਲੇ ਹੋ ਗਏ ਜਾਂ ਹੋਰ ਸ਼ਿਮਲਾ ਮਿਰਚਾਂ ਵਗੈਰਾ ਹੋ ਗਈਆਂ, ਅਤੇ ਇਹਨਾਂ ਵਾਲੇ ਜਿਹੜੇ ਕਿਸਾਨ ਨੇ ਇਹਨਾਂ ਉੱਪਰ ਜਿਹੜਾ ਹਮਲਾ ਠੰਡ ਵਧਣ ਕਰਕੇ, ਧੁੱਪ ਨਾ ਨਿਕਲਣ ਕਰਕੇ ਫੰਗਸ ਰੋਗ ਦਾ ਜਿਹੜਾ ਅਟੈਕ ਆ ਬਹੁਤ ਜ਼ਿਆਦਾ ਬਣ ਗਿਆ ਹੈ। ਸੋ ਇਹਨਾਂ ਕਿਸਾਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਫਸਲਾਂ ਦੇ ਉੱਪਰ ਜਿਵੇਂ ਵੀ ਕੋਈ ਆਪਾਂ ਨੂੰ ਬਿਮਾਰੀ ਦਾ ਹਮਲਾ ਲੱਗਦਾ ਹੈ ਤਾਂ ਉਸ ਦੇ ਸੰਬੰਧਿਤ ਜ਼ਰੂਰੀ ਜੋ ਵੀ ਫੰਗੀਸਾਈਡ ਸਪਰੇਹਾਂ ਨੇ ਚੰਗੇ ਪੱਧਰ ਦੀਆਂ, ਉਹਨਾਂ ਨੂੰ ਵਰਤਣਾ ਚਾਹੀਦਾ, ਤਾਂ ਜੋ ਸਮੇਂ ਤੋਂ ਪਹਿਲਾਂ ਮੌਸਮ ਦੇ ਵਿੱਚ ਜਿਹੜਾ ਬਦਲਾਅ ਆਇਆ ਇਸ ਤੋਂ ਬਚਾ ਕੇ ਆਪਾਂ ਨੂੰ ਫਸਲਾਂ ਨੂੰ ਕੁਝ ਨਾ ਕੁਝ ਹੱਦ ਤੱਕ ਨੁਕਸਾਨ ਘਟਾ ਸਕੀਏ। ਸੋ ਬਾਕੀ ਥੱਲੇ ਬਹੁਤ ਜ਼ਿਆਦਾ ਸਿੱਲ ਰੱਖਣ ਦੀ ਲੋੜ ਨਹੀਂ। ਜੇਕਰ ਬਹੁਤ ਜ਼ਿਆਦਾ ਆਪਾਂ ਸਮੇਂ ਤੋਂ ਪਹਿਲਾਂ ਪਾਣੀ ਲਗਾਉਂਦੇ ਰਹਿੰਦੇ ਹਾਂ ਤਾਂ ਉਹਦੇ ਨਾਲ ਵੀ ਫੰਗਸ ਆਉਣ ਦਾ ਖਤਰਾ ਹੈ। ਬਾਕੀ ਯੂਰੀਆ ਖਾਦ ਆ ਜਿਹੜੀ, ਉਹ ਥੋੜ੍ਹਾ ਜਿਹਾ ਦੇਖ ਕੇ ਸੰਜਮ ਨਾਲ ਵਰਤੀ ਜਾਵੇ, ਕਿਉਂਕਿ ਜ਼ਿਆਦਾ ਯੂਰੀਆ ਪਾਉਣ ਨਾਲ ਵੀ ਜਿਹੜੀ ਫਸਲਾਂ ਦੇ ਵਿੱਚ ਫੰਗਸ ਰੋਗ, ਜਿਵੇਂ ਆਲੂਆਂ ਵਿੱਚ ਬਲਾਈਟ ਆ ਰਹੀ ਹੈ, ਉਹਦੇ ਆਉਣ ਦੇ ਚਾਂਸ ਵੱਧ ਜਾਂਦੇ ਨੇ। ਆਲੂਆਂ ਦੇ ਵਿੱਚ ਜਿਹੜਾ ਅਗੇਤਾ ਬਲਾਈਟ ਆ, ਝੁਲਸਾ ਰੋਗ ਆ ਅਗੇਤਾ, ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਆਲੂਆਂ ਵਾਲੇ ਕਿਸਾਨ ਖਾਸ ਤੌਰ 'ਤੇ ਧਿਆਨ ਦੇਣ ਇਸ ਸੰਬੰਧਿਤ। ਬਲਾਈਟ ਤੋਂ ਬਚਣ ਲਈ ਜੇਕਰ ਆਪਣੇ ਖੇਤਾਂ ਦੇ ਵਿੱਚ ਆਲੂ ਵਿੱਚ ਬਲਾਈਟ ਨਹੀਂ ਹੈ ਤਾਂ ਸਮੇਂ-ਸਮੇਂ 'ਤੇ ਐਮ ਪੰਤਾਲੀ ਦੀ ਸਪਰੇਅ ਕਰਦੇ ਰਹੋ ਅੱਠ ਤੋਂ ਦਸ ਦਿਨਾਂ ਦੇ ਵਕਫੇ ਦੇ ਵਿੱਚ। ਜੇਕਰ ਬਲਾਈਟ ਦਾ ਹਮਲਾ ਦਿਖ ਰਿਹਾ ਤਾਂ ਉਸ ਦੇ ਸੰਬੰਧਿਤ ਆਪਾਂ ਮੋਕਸੀਮੇਟ ਕਰਜਟ ਕੋਈ ਅਜਿਹੀ ਸਪਰੇਅ ਕਰ ਸਕਦੇ ਹਾਂ। ਜੇਕਰ ਹੋਰ ਵੀ ਜ਼ਿਆਦਾ ਸਪਰੇਅ ਦੀ ਲੋੜ ਪੈਂਦੀ ਹੈ, ਆਪਣੇ ਖੇਤਾਂ ਵਿੱਚ ਹਮਲਾ ਬਹੁਤ ਜ਼ਿਆਦਾ ਵੱਧ ਰਿਹਾ, ਨਹੀਂ ਰੁਕ ਰਿਹਾ, ਤਾਂ ਇਸ ਤੋਂ ਵੀ ਕਈ ਉੱਚੀਆਂ ਚੰਗੀਆਂ ਦਵਾਈਆਂ ਸਪਰੇਹਾਂ ਮੌਜੂਦ ਹਨ, ਉਹਨਾਂ ਨੂੰ ਵਰਤਿਆ ਜਾ ਸਕਦਾ ਹੈ। ਅਤੇ ਫਸਲ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਦੇਖਭਾਲ ਕਰਨ ਦੀ ਲੋੜ ਹੈ, ਥੋੜ੍ਹਾ ਜਿਹਾ ਪੋਟਾਸ਼ ਦੀ ਮਾਤਰਾ ਇਹਦੇ ਵਿੱਚ ਵਧਾਉਣ ਦੀ ਲੋੜ ਹੈ। ਜੇਕਰ ਹੋ ਸਕੇ ਤਾਂ ਹਲਕੀ ਜਿਹੀ ਪੋਟਾਸ਼ ਦੀ ਸਪਰੇਅ ਕੀਤੀ ਜਾ ਸਕਦੀ ਹੈ। ਉਹਦੇ ਨਾਲ ਫਸਲ ਦੇ, ਕੋਈ ਵੀ ਫਸਲ ਆ ਉਹਦੇ ਵਿੱਚ ਪੋਟਾਸ਼ ਦੀ ਜੇਕਰ ਆਪਾਂ ਸਪਰੇਅ ਕਰਦੇ ਹਾਂ ਤਾਂ ਫਸਲ ਦੇ ਵਿੱਚ ਬਿਮਾਰੀਆਂ ਨਾਲ ਜੋ ਲੜਨ ਦੀ ਸ਼ਕਤੀ ਹੁੰਦੀ ਹੈ ਉਹ ਵੱਧ ਜਾਂਦੀ ਹੈ। ਸੋ ਬਸ ਬਾਕੀ ਸਮੇਂ-ਸਮੇਂ 'ਤੇ ਫਸਲਾਂ ਦਾ ਨਿਰੀਖਣ ਕਰਦੇ ਰਹੋ, ਜੋ ਵੀ ਲੋੜ ਆ ਸਮੇਂ 'ਤੇ ਉਹ ਪ੍ਰਬੰਧ ਕਰਨੇ ਜ਼ਰੂਰੀ ਨੇ। ਅਤੇ ਬਾਕੀ ਅਗਲੀ ਮੌਸਮੀ ਅਪਡੇਟ ਅਗਲੇ ਦਿਨਾਂ ਦੇ ਵਿੱਚ ਫਿਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਚੈਨਲ Punjab Weather ਨਾਲ ਬਣੇ ਰਹੋ।